ਲਾਸ਼ਾਂ ਵੇਖ ਭੁਲਾਵਾ ਕਿਦਾਂ ਹੱਥ ਕਲਮ ਨੂੰ ਲਾਵਾਂ ਕਿਦਾਂ ਲੋਥਾਂ ਦੀ ਕਤਾਰ ਮੈਂ ਵੇਖੀ ਲੋਕਾਂ ਦੀ ਚਿਤਕਾਰ ਮੈਂ ਵੇਖੀ ਕਿਸ ਕੋਤਕ ਹੋਇਆ ਰੱਬਾ ਰਾਤ ਨੂੰ ਬਲਦੀ ਲਾਸ਼ ਮੈਂ ਵੇਖੀ ਵਾਜ ਮੰਗਲ ਗੀਤ ਮੈਂ ਗਾਵਾਂ ਕਿਦਾਂ ਹੱਥ ਕਲਮ ਨੂੰ ਲਾਵਾਂ ਕਿਦਾਂ ਆਪਣੇ ਵੀ ਹੋਏ ਪਰਾਏ ਵਾਂਗੂ ਆਪਣੇ ਵੀ ਹੋਏ ਪਰाये ਵਾਂਗੂ ਸੁਣਿਆ ਦਰਦ ਕਥਾਵਾਂ ਵਾਂਗੂ ਕੈਸਾ ਕਹਿਰ ਕਮਾਇਆ ਰਬਾ ਰੁਲਦੀ ਲਾਸ਼ ਲਵਾਰਿਸ ਵਾਂਗੂ ਆਪਣੇ ਹਾਲ ਸੁਣਾਵਾ ਕਿਦਾਂ ਹੱਥ ਕਲਮ ਨੂੰ ਲਾਵਾਂ ਕਿਦਾਂ ਹਾਕਮ ਸੂਰਤੇ ਕੁੱਤੇ ਹੋਏ ਗੁਰੂ ਨਾਨਕ ਸਾਹਿਬ ਨੇ ਇਹ ਲਫ਼ਜ਼ ਹਾਕਮ ਲਈ ਵਰਤੇ ਮੈਂ ਉਹਨਾਂ ਨੂੰ ਦੁਬਾਰਾ ਤੋਂ ਵਰਤਿਆ ਹਾਕਮ ਸੂਰਤੇ ਕੁੱਤੇ ਹੋਏ ਲੰਬੀ ਤਾਨ ਕੇ ਸੁੱਤੇ ਹੋਏ ਵੋਟਾਂ ਹੀ ਨੇ ਮਜ਼ਬ ਹੋਈਆਂ ਭਲਾ ਕੌਣ ਨੇ ਕਾਤਿਲ ਹੋਏ ਹੁਣ ਮੈਂ ਹੜੇ ਪਾਵਾਂ ਕਿਦਾਂ ਹੱਥ ਕਲਮ ਨੂੰ ਲਾਵਾਂ ਕਿਦਾਂ ਬੰਦਾ ਵੀ ਸ਼ੈਤਾਨ ਹੋਇਆ ਹੈ ਬੰਦਾ ਵੀ ਸ਼ੈਤਾਨ ਹੋਇਆ ਹੈ ਹਵਾ ਵੀ ਕਾਰੋਬਾਰ ਹੋਇਆ ਹੈ ਮਜਬੂਰਾਂ ਨੂੰ ਹੁਣ ਲੁੱਟਦਾ ਵੇਖੋ ਡਾਕੂ ਸਰੇ ਆਮ ਹੋਇਆ ਹੈ ਮੰਦੜੇ ਹਾਲ ਸੁਣਾਵਾਂ ਕਿਦਾਂ ਹੱਥ ਕਲਮ ਨੂੰ ਲਾਵਾਂ ਕਿਦਾਂ